ਹਾਂਜੀ, ਸਕੂਲ ਆਫ ਐਮੀਨੈਂਸ ਦੇ ਜਿਹੜਾ ਦਾਖਲਿਆਂ ਦੇ ਲਈ 9ਵੀਂ ਦੇ ਲਈ ਜਿਹੜਾ ਪੱਤਰ ਜਾਰੀ ਹੋ ਚੁੱਕਿਆ ਗਿਆ ਕਾਉਂਸਲਿੰਗ ਦੇ ਲਈ ਰਾਜ ਵਿੱਦਿਅਕ ਖੋਜ ਤੇ ਸਿਖਲਾਈ ਪ੍ਰੀਸ਼ਦ ਪੰਜਾਬ ਦੁਆਰਾ। ਜਿਹੜਾ ਪੱਤਰ ਹੈ ਜ਼ਿਲ੍ਹਾ ਸਿੱਖਿਆ ਅਫਸਰ ਸੀਨੀਅਰ ਸੈਕੰਡਰੀ ਸਕੂਲ ਸਮੂਹ ਸਕੂਲ ਮੁਖੀ ਪੰਜਾਬ ਦੇ ਵੱਲ ਜਿਹੜਾ ਦੇਖਦੇ ਹਾਂ ਉਹ ਆਪਾਂ। ਵਿਸ਼ਾ ਹੈਗਾ 2025-26 ਲਈ ਸਕੂਲ ਆਫ ਐਮੀਨੈਂਸ SOE ਵਿੱਚ 9ਵੀਂ ਜਮਾਤ ਦੇ ਦਾਖਲੇ ਤੇ ਕਾਉਂਸਲਿੰਗ ਦੀਆਂ ਹਦਾਇਤਾਂ ਸੰਬੰਧੀ ਜਿਹੜਾ ਇੱਥੇ ਲਿਖਿਆ ਗਿਆ ਵੀ 9ਵੀਂ ਵਿੱਚ ਦਾਖਲੇ ਲਈ ਜਿਹੜਾ 16/3 ਨੂੰ ਪ੍ਰੀਖਿਆ ਕਰਵਾਈ ਗਈ ਸੀ ਤੇ 7/5/25 ਨੂੰ ਨਤੀਜਾ ਆਇਆ ਸੀਗਾ। ਇਹਦੇ ਵਿੱਚ ਜਿਹੜੇ ਪ੍ਰੀਖਿਆ ਵਿੱਚ ਕੁਆਲੀਫਾਈਡ ਵਿਦਿਆਰਥੀਆਂ ਦਾ ਸਕੂਲ ਵਾਈਜ਼ ਜਿਹੜਾ ਤਿਆਰ ਕੀਤਾ ਨਤੀਜਾ, ਕੁਆਲੀਫਾਈਡ ਵਿਦਿਆਰਥੀਆਂ ਦੇ ਦਾਖਲੇ ਲਈ ਰਿਜ਼ਰਵੇਸ਼ਨ ਅਨੁਸਾਰ ਸੀਟਾਂ ਦੀ ਵੰਡ SOE ਸਕੂਲਾਂ ਦੀ PSEVID ਵਿੱਚ ਐਕਸਲ ਅਤੇ PDF copy ਭੇਜ ਦਿੱਤੀ ਗਈ ਹੈ। ਇਹ ਦਾਖਲਾ ਪ੍ਰਵੇਸ਼ ਪ੍ਰੀਖਿਆ ਨੂੰ ਕੁਆਲੀਫਾਈਡ ਵਿਦਿਆਰਥੀਆਂ ਦੀ 118 SOE ਸਕੂਲਾਂ ਵਿੱਚ ਕਲਾਸ 9ਵੀਂ ਵਿੱਚ ਦਾਖਲੇ ਲਈ ਕਾਉਂਸਲਿੰਗ ਮਿਤੀ 19/5/25 ਤੋਂ ਹਰੇਕ SOE school ਵਿਖੇ ਕੀਤੀ ਜਾਵੇਗੀ। ਸੋ SOE ਸਕੂਲਾਂ ਦੇ ਲਈ ਜਿਹੜੀ ਕਾਉਂਸਲਿੰਗ ਹੈ ਜੀ 19/5/25 ਤੋਂ ਹੋ ਰਹੀ ਹੈ ਜੀ ਹਰੇਕ SOE school ਵਿਖੇ। ਤਾਂ 9ਵੀਂ ਕਲਾਸ ਵਿੱਚ ਜਿਹੜਾ ਦਾਖਲੇ ਲਈ ਤਿੰਨ ਕਾਉਂਸਲਿੰਗ ਕੀਤੀਆਂ ਜਾਣਗੀਆਂ ਜੀ। ਸਮਾਂ ਸਾਰਣੀ ਜਿਹੜਾ ਹੇਠਾਂ ਲਿਖੇ ਅਨੁਸਾਰ ਆ। ਪਹਿਲੀ ਕਾਉਂਸਲਿੰਗ 19 ਮਈ ਤੋਂ 21 ਮਈ ਨੂੰ ਹੋਏਗੀ, ਦੂਸਰੀ ਕਾਉਂਸਲਿੰਗ 22 ਮਈ ਤੋਂ 24 ਮਈ, ਤੀਸਰੀ ਕਾਉਂਸਲਿੰਗ 26 ਮਈ ਤੋਂ 28 ਮਈ। ਹਰੇਕ SOE school ਵਿੱਚ ਕਲਾਸ 9ਵੀਂ ਵਿੱਚ ਦਾਖਲੇ ਲਈ ਸਕੂਲ ਪ੍ਰਿੰਸੀਪਲ ਵੱਲੋਂ ਕਾਉਂਸਲਿੰਗ ਲਈ ਸਕੂਲ ਵਿੱਚ ਜਿਹੜਾ ਹੇਠ ਲਿਖੇ ਦਰਸਾਏ ਜਿਹੜਾ ਕਮੇਟੀ ਦਾ ਗਠਨ ਕੀਤਾ ਜਾਊਗਾ। ਇਹ ਬਸ ਤੁਹਾਡੇ ਜਿਹੜੀ ਕੰਮ ਦੀ ਗੱਲ ਨਹੀਂ ਹੈ ਵਿਦਿਆਰਥੀਓ, ਤਾਂ ਜਿਹੜਾ ਕਮੇਟੀ ਨੇ ਵੇਖਣਾ ਵੀ ਕੌਣ ਕੌਣ ਕਮੇਟੀ ਵਿੱਚ ਹੋਣਗੇ। ਤੁਹਾਡੀ ਜਿਹੜੀ ਗੱਲ ਇੰਨੀ ਕੁ ਹੈ ਵੀ ਤੁਹਾਡਾ ਜਿਹੜਾ ਕਾਉਂਸਲਿੰਗ ਕੀਤੀਆਂ ਜਾਣਗੀਆਂ ਉਹ 19 ਮਈ ਤੋਂ 21 ਮਈ, 22 ਮਈ ਤੋਂ 24 ਮਈ, 26 ਮਈ ਤੋਂ 28 ਮਈ। ਇਸ ਕਰਕੇ ਤੁਸੀਂ ਆਪਣੇ ਡਾਕੂਮੈਂਟ ਭਾਈ ਤਿਆਰ ਰੱਖੋ। 9ਵੀਂ ਕਲਾਸ ਦੇ ਲਈ ਮੈਂ ਦੁਬਾਰਾ ਦੱਸ ਦਿਆਂ, 9ਵੀਂ ਜਮਾਤ ਦੇ ਲਈ ਕਾਉਂਸਲਿੰਗ ਦੀਆਂ ਹਦਾਇਤਾਂ ਜਿਹੜੀਆਂ ਜਾਰੀ ਹੋ ਚੁੱਕੀਆਂ ਨੇ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਏਗੀ।